ਲੱਗਦਾ ਇਹ ਸੀ ਕਿ ਲੰਗਰ ਦੁੱਖੋਂ, ਰੋਟੀ ਟੁੱਕ ਦੁੱਖੋਂ ਨਾ ਕੋਈ ਵਿਚਾਰਾ ਰਹਿ ਜਾਏ, ਤੇ ਹੁਣ ਇਹ ਕਹਿ ਰਿਹਾ ਜੀ ਲੰਗਰ ਨਾ ਲਿਆਓ, ਹੋਰ ਬਾਕੀ ਸਮਾਨ ਲਿਆਓ, ਲੰਗਰ ਇੰਨਾ ਕੁ ਜਮ੍ਹਾਂ ਹੋ ਗਿਆ। ਦੇਖੋ ਕਿੰਨੀ ਬਖਸ਼ਿਸ਼ ਹੈ ਮਾਲਕ ਦੀ। ਸੋ ਇਸ ਕਰਕੇ ਸਾਰੇ ਪੰਜਾਬੀ ਗਵੱਈਆਂ ਦਾ, ਪੰਜਾਬੀ ਫਿਲਮ ਇੰਡਸਟਰੀ ਦਾ ਔਰ ਧਾਰਮਿਕ ਸੰਸਥਾਵਾਂ ਦਾ, ਜਿਤਨੀਆਂ ਵੀ ਸੰਸਥਾਵਾਂ ਨੇ, ਕੋਈ ਸੋਸ਼ਲ ਹੈ, ਕੋਈ ਐਨ ਜੀ ਓ ਹੈ, ਕੋਈ ਬੰਦੇ ਕੋਲ ਪੈਸੇ ਨਹੀਂ, ਕੋਈ ਰਾਸ਼ਨ ਨਹੀਂ, ਉਹ ਵੈਸੇ ਹੀ ਵਿਚਾਰਾ ਲੱਗਾ ਹੋਇਆ ਹੈਲਪ ਕਰਨ, ਉਹਦਾ ਵੀ ਧੰਨਵਾਦ ਕਰਨਾ ਚਾਹੀਦਾ। ਇੱਥੇ ਤੇ ਦੀਨ ਦੁਨੀਆ ਦੇ ਮਾਲਕ ਖੁਦ ਮੈਂ ਦੇਖਿਆ ਤਸ਼ਰੀਫ ਲਿਆਉਂਦੇ ਨੇ, ਜਗ੍ਹਾ ਜਗ੍ਹਾ ਜਾਂਦੇ ਨੇ, ਤੇ ਸਾਡੇ ਨਾਲ ਮਾਲਕ ਹੈ। ਇਹ ਸ਼ਬਦ ਦੀ ਧਰਤੀ ਹੈ। ਆ ਭੰਗੜਾ ਜਦੋਂ ਪਾਉਂਦੇ ਨੇ ਮੁੰਡੇ, ਕਹਿੰਦੇ ਜੀ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ, ਪੰਜਾਬ ਪੀਰਾਂ ਪੈਗੰਬਰਾਂ, ਸੂਫੀਆਂ, ਆਸ਼ਕਾਂ, ਯੋਧਿਆਂ ਦੀ ਧਰਤੀ। ਸੋ ਇਹ ਸ਼ਬਦ ਨੂੰ ਇੱਥੇ ਸ਼ਬਦ ਦਾ ਪ੍ਰਵਾਹ ਹੁੰਦਾ। ਔਲੀ ਜ਼ਰੂਰ ਆਉਂਦੀ ਹੈ, ਲੇਕਿਨ ਬਚਾਅ ਵੀ ਮਾਲਕ ਕਰਦਾ।